ਸ਼ਲੋਕ। ਦੁਖ ਬਿਨਸੇ ਸੰਸਾ ਗਇਓ, ਸ਼ਰਨ ਗਹੀ ਹਰਿ ਰਾਏ। ਮਨ ਚਿੰਦੇ ਫਲ ਪਾਇਆ, ਨਾਨਕ ਹਰਿ ਗੁਣ ਗਾਏ। ਪੌੜੀ। ਕੋਈ ਗਾਵੇ ਕੋ ਸੁਣੈ, ਕੋਈ ਕਰੇ ਵਿਚਾਰ। ਕੋ ਉਪਦੇਸੇ ਕੋ ਦ੍ਰਿੜੈ, ਤਿਸ ਕਾ ਹੋਏ ਉਧਾਰ। ਕਿਲਬਿਖ ਕਾਟੇ ਹੋਏ ਨਿਰਮਲਾ, ਜਨਮ ਜਨਮ ਮਲ ਜਾਏ। ਹਲਤ ਪਲਤ ਮੁਖ ਊਜਲਾ, ਨਾ ਪੋਹੈ ਤਿਸ ਮਾਏ। ਸੋ ਸੁਰਤਾ ਸੋ ਵੈਸਨੋ, ਸੋ ਗਿਆਨੀ ਧਨਵੰਤ। ਸੋ ਸੂਰਾ ਕੁਲਵੰਤ ਸੋਏ, ਜਿਨ ਭਜਿਆ ਭਗਵੰਤ। ਖੱਤਰੀ ਬ੍ਰਾਹਮਣ ਸੂਦ ਵੈਸ, ਉਧਰੇ ਸਿਮਰ ਚੰਡਾਲ। ਜਿਨ ਜਾਣਿਓ ਪ੍ਰਭ ਆਪਣਾ, ਨਾਨਕ ਤਿਸੈ ਰਵਾਲ। ਜਿਨ ਜਾਣਿਓ ਪ੍ਰਭ ਆਪਣਾ, ਨਾਨਕ ਤਿਸੈ ਰਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਜਿਹੜੇ ਗੁਰਮੁਖ ਪਿਆਰੇ ਭੈਣ ਆ ਚਾਹੇ ਭਾਈ ਆ, ਸਤਸੰਗ ਕਰਦੇ ਨੇ। ਸਤਸੰਗ ਵੀ ਗੁਰੂ ਦੀ ਹੀ ਗੱਲ ਸੁਣਨੀ ਤੇ ਗੁਰੂ ਪ੍ਰਭੂ ਪਰਮਾਤਮਾ ਦੀਆਂ ਗੱਲਾਂ ਸੁਣਾਉਂਦਾ। ਤੇ ਆਪਾਂ ਗੁਰਬਾਣੀ ਰਾਹੀਂ ਭੈਣ ਭਰਾ ਮਿਲ ਕੇ ਬਾਣੀ ਪੜ੍ਹ ਕੇ ਤੇ ਆਪਾਂ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਆਪਾਂ ਵੀ ਸੁਣਦੇ ਹਾਂ ਗੁਰੂ ਦੀ ਬਾਣੀ। ਸਤਿਗੁਰੂ ਕਹਿੰਦੇ ਨੇ, ਕਿਲਬਿਖ ਕਾਟੇ ਹੋਏ ਨਿਰਮਲਾ, ਜਨਮ ਜਨਮ ਮਲ ਜਾਏ। ਇਹ ਕੱਲ੍ਹ ਪੰਕਤੀਆਂ ਰਹਿੰਦੀਆਂ ਸੀ ਇਹ ਇਸ ਸ਼ਲੋਕ ਦੇ ਵਿੱਚੋਂ। ਮਹਾਰਾਜ ਕਹਿੰਦੇ ਉਹ ਮਨੁੱਖ ਆਪਣੇ ਅੰਦਰੋਂ ਵਿਕਾਰ ਕੱਟ ਲੈਂਦਾ ਹੈ, ਉਸ ਦਾ ਜੀਵਨ ਪਵਿੱਤਰ ਹੋ ਜਾਂਦਾ ਹੈ। ਅਨੇਕਾਂ ਜਨਮਾਂ ਦੇ ਕੀਤੇ ਹੋਏ ਵਿਕਾਰਾਂ ਦੀ ਮੈਲ ਉਸ ਦੇ ਅੰਦਰੋਂ ਦੂਰ ਹੋ ਜਾਂਦੀ ਹੈ। ਹੁਣ ਅਨੇਕਾਂ ਜਨਮ ਕਿਹੜੇ ਨੇ, ਇਹ ਥੋੜ੍ਹਾ ਜਿਹਾ ਧਿਆਨ ਦੇਣਾ ਜੀ ਆਪਾਂ। ਅਨੇਕਾਂ ਜਨਮ ਆ ਮਨੁੱਖੇ ਜਨਮ ਦੇ ਵਿੱਚ ਹੀ ਇਨਸਾਨ 100 ਵਾਰੀ ਮਰਦਾ ਤੇ 100 ਵਾਰੀ ਜੀਉਂਦਾ।
ਹੁਣ ਜੇ ਇੱਕ ਦਿਨ ਦੇ ਵਿੱਚ ਹੀ ਦੇਖ ਲਓ ਤੁਸੀਂ ਵੀ ਜੇ 100 ਵਾਰੀ ਮਰਦਾ ਜੰਮਦਾ ਤਾਂ ਸਾਲ 'ਚ ਕਿੰਨੇ ਵਾਰੀ ਹੋ ਗਏ? ਅਨੇਕਾਂ ਜਨਮ ਹੋ ਗਏ ਨਾ। ਇੱਥੇ ਅਨੇਕਾਂ ਹੀ ਲਿਖਿਆ ਮਹਾਰਾਜ ਨੇ। ਮਨੁੱਖੇ ਜਨਮ ਦੇ ਵਿੱਚ ਰਹਿੰਦਾ ਹੋਇਆ ਹੀ ਮਨੁੱਖ, ਭੈਣ ਆ ਚਾਹੇ ਭਾਈ ਆ, ਅਨੇਕਾਂ ਜਨਮ ਭੋਗ ਲੈਂਦਾ। ਅੱਗੇ ਤਾਂ ਕਹਿੰਦੇ ਨਾ ਆਪਾਂ ਵੀ ਜੇ ਤੂੰ ਨਾਮ ਨਾ ਜਪਿਆ, ਗੁਰੂ ਦੇ ਸਿਧਾਂਤ ਤੇ ਨਾ ਚੱਲਿਆ ਭਾਈ, ਭਲੇ ਦੇ ਕੰਮ ਨਾ ਕਰੇ ਤਾਂ ਤੂੰ 84 ਗੇੜ 'ਚ ਪੈ ਜਾਏਗਾ। ਉਹ ਤਾਂ ਆਪਾਂ ਕਹਿੰਦੇ ਹੀ ਆ, ਗੁਰਬਾਣੀ 'ਚ ਵੀ ਪੰਕਤੀਆਂ ਆ ਜਾਂਦੀਆਂ ਵੀ ਭਾਈ 84 ਦੇ ਗੇੜ ਤੋਂ ਬਚਣਾ ਤਾਂ ਪ੍ਰਮਾਤਮਾ ਦਾ ਨਾਮ ਜਪ। ਪਰ ਇੱਥੇ ਹੁਣ ਇਹਦਾ ਭਾਵ ਇਹੀ ਬਣਦਾ ਵੀ ਤੂੰ ਮਨੁੱਖੇ ਜਨਮ ਵਿੱਚ ਹੀ 84 ਦੇ ਗੇੜ 'ਚ ਪਿਆ ਹੋਇਆ ਮਨੁੱਖ। ਲਾਲਚ ਵੱਸ ਹੋ ਕੇ ਕੁੱਤੇ ਦੀ ਜੂਨੀ ਭੋਗ ਰਿਹਾ, ਲਾਲਚੀ ਹੋ ਕੇ, ਲਾਲਚ ਵੱਸ ਹੋ ਕੇ ਇਹਦਾ ਹੱਕ ਮਾਰ ਲਾਂ, ਇਹ ਤੋਂ ਮੈਂ ਇੰਨੇ ਕੁ ਖਿੱਚ ਲਾਂ, ਸਵਾਰਥੀ ਹੋ ਗਿਆ। ਮਹਾਰਾਜ ਕਹਿੰਦੇ ਇਹ ਤੂੰ ਅਨੇਕ ਜਨਮ ਭੋਗ ਰਿਹਾ, ਸੱਤੀ ਪਦਾਰਥ ਛੱਡ ਕੇ ਗੰਦਗੀ 'ਚ ਮੂੰਹ ਮਾਰ ਰਿਹਾ, ਸੂਰ ਦੀ ਜੂਨੀ ਹੈ। ਕਿਸੇ ਦੀ ਚੜ੍ਹਦੀ ਕਲਾ ਦੇਖ ਕੇ ਮਰ ਗਿਆ, ਕਿਸੇ ਦੀ ਚੰਗੀ ਗੱਡੀ ਦੇਖ ਕੇ ਮਰ ਗਿਆ। ਐਂ ਮਰਦਾ ਜੰਮਦਾ ਰਹਿੰਦਾ ਇਨਸਾਨ ਮਨੁੱਖੇ ਜਨਮ ਵਿੱਚ ਹੀ ਅਨੇਕਾਂ ਜੀਵਨ ਭੋਗਦਾ ਹੈ, ਅਨੇਕਾਂ ਜੂਨੀਆਂ। ਮਹਾਰਾਜ ਨੇ ਦੱਸਿਆ ਅਨੇਕਾਂ ਜਨਮਾਂ ਦੇ ਕੀਤੇ ਹੋਏ ਵਿਕਾਰ, ਵਾਹਿਗੁਰੂ, ਅਨੇਕਾਂ ਜਨਮਾਂ ਦੇ ਕੀਤੇ ਹੋਏ ਵਿਕਾਰਾਂ ਦੀ ਮੈਲ ਉਸ ਦੇ ਅੰਦਰੋਂ ਦੂਰ ਹੋ ਜਾਂਦੀ ਹੈ ਮਨੁੱਖ ਦੀ। ਗੁਰੂ ਮਹਾਰਾਜ ਕਹਿੰਦੇ ਨੇ, ਕਿਲਬਿਖ ਕਾਟੇ ਹੋਏ ਨਿਰਮਲਾ, ਜਨਮ ਜਨਮ ਮਲ ਜਾਏ, ਹਲਤ ਪਲਤ ਮੁਖ ਊਜਲਾ, ਨਾ ਪੋਹੈ ਤਿਸ ਮਾਏ। ਮਹਾਰਾਜ ਕਹਿੰਦੇ ਇਹ ਅਨੇਕਾਂ ਜਨਮਾਂ ਦੇ ਕੀਤੇ ਹੋਏ ਵਿਕਾਰਾਂ ਦੀ ਮੈਲ ਤਾਂ ਕੱਟੀ ਜਾਣੀ ਹੈ, ਤੇ ਨਾਲ ਕੀ ਹੋਏਗਾ? ਹਲਤ ਪਲਤ ਮੁਖ ਊਜਲਾ, ਨਾ ਪੋਹੈ ਤਿਸ ਮਾਈ। ਫਿਰ ਮਹਾਰਾਜ ਕਹਿੰਦੇ ਹੇ ਮਨੁੱਖ, ਇਸ ਲੋਕ ਵਿੱਚ ਵੀ ਉਸ ਦਾ ਮੂੰਹ ਰੋਸ਼ਨ ਰਹਿੰਦਾ ਹੈ, ਕਿਉਂਕਿ ਮਾਇਆ ਉਸ ਉੱਤੇ ਆਪਣਾ ਪ੍ਰਭਾਵ ਨਹੀਂ ਪਾ ਸਕਦੀ। ਇਸ ਲੋਕ ਵਿੱਚ, ਜਿਹੜੇ ਲੋਕ ਵਿੱਚ ਆਪਾਂ ਹੁਣ ਜੀ ਰਹੇ ਹਾਂ, ਤੇ ਮੂੰਹ ਤੇਰਾ ਰੋਸ਼ਨ ਰਹੇਗਾ, ਬੇਦਾਗ। ਤੇਰੇ ਤੇ ਕਿਸੇ ਵੀ ਕਿਸਮ ਦੀ ਮਾਇਆ, ਕਿਸੇ ਵੀ ਕਿਸਮ ਦਾ ਰੂਪ ਧਾਰਨ ਕਰਕੇ ਮਾਇਆ ਤੇਰੇ ਤੇ ਪ੍ਰਭਾਵ ਨਹੀਂ ਪਾ ਸਕਦੀ, ਜਾਂ ਧੀਆਂ ਪੁੱਤਰਾਂ ਦੇ ਰੂਪ ਵਿੱਚ, ਜਾਂ ਮੋਹ ਮਾਇਆ ਦੇ, ਜਾਂ ਵਿਸ਼ਿਆਂ ਵਿਕਾਰਾਂ ਦੇ, ਜਾਂ ਵਹਿਮਾਂ ਭਰਮਾਂ ਦੇ, ਕਿਸੇ ਵੀ ਭੇਖ ਵਿੱਚ ਮਾਇਆ ਤੇਰੇ ਤੇ ਆਪਣਾ ਪ੍ਰਭਾਵ ਨਹੀਂ ਪਾ ਸਕਦੀ, ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ। ਫਿਰ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸੋ ਸੁਰਤਾ ਸੋ ਵੈਸਨੁ ਸੋ ਗਿਆਨੀ ਧਨਵੰਤ। ਮਹਾਰਾਜ ਕਹਿੰਦੇ, ਹੇ ਭਾਈ, ਉਹ ਮਨੁੱਖ ਪਰਮਾਤਮਾ ਨਾਲ ਡੂੰਘੀ ਸਾਂਝ ਪਾਉਣ ਵਾਲਾ, ਪਰਮਾਤਮਾ ਨਾਲ ਡੂੰਘੀ ਸਾਂਝ ਵਾਲਾ, ਉਹ ਸੁੱਚੇ ਆਚਰਨ ਵਾਲਾ ਹੈ, ਉਹ ਪ੍ਰਭੂ ਚਰਨਾਂ ਵਿੱਚ ਸੁਰਤ ਜੋੜੀ ਰੱਖਣ ਵਾਲਾ ਹੈ, ਉਹ ਅਸਲ ਧਨਵੰਤ ਹੈ, ਧਨਾਢ ਹੈ। ਧਨਾਢ ਮਤਲਬ ਧਨਵੰਤ, ਉਹ ਧਨ ਦਾ ਮਾਲਕ ਹੈ। ਪ੍ਰਭੂ ਪਰਮਾਤਮਾ ਦੇ ਨਾਮ ਦੇ ਧਨ ਪਦਾਰਥ ਦਾ ਮਾਲਕ ਬਣ ਜਾਂਦਾ ਮਨੁੱਖ। ਸੋ ਸੂਰਾ ਕੁਲਵੰਤ ਸੋਏ ਜਿਨ ਭਜਿਆ ਭਗਵੰਤ। ਮਹਾਰਾਜ ਕਹਿੰਦੇ, ਉਹ ਵਿਕਾਰਾਂ ਦਾ ਟਾਕਰਾ ਕਰ ਸਕਣ ਵਾਲਾ ਅਸਲ ਸੂਰਮਾ ਹੈ, ਉਹੀ ਉੱਚੀ ਕੁਲ ਦਾ ਮਾਲਕ ਹੈ, ਉੱਚੀ ਕੁਲ ਵਾਲਾ ਹੈ, ਉਹ ਪਰਮਾਤਮਾ ਨਾਲ ਡੂੰਘੀ ਸਾਂਝ ਵਾਲਾ ਹੈ, ਜਿਸ ਮਨੁੱਖ ਨੇ ਭਗਵਾਨ ਦਾ ਭਜਨ ਕੀਤਾ। ਖੱਤਰੀ ਬ੍ਰਾਹਮਣ ਸੂਦ ਵੈਸ ਉਧਰੇ ਸਿਮਰ ਚੰਡਾਲ। ਵਾਹਿਗੁਰੂ। ਮਹਾਰਾਜ ਕਹਿੰਦੇ, ਹੇ ਭਾਈ, ਕੋਈ ਆਪਣੇ ਆਪ ਨੂੰ ਖੱਤਰੀ ਅਖਵਾਉਂਦਾ ਹੈ, ਕੋਈ ਬ੍ਰਾਹਮਣ ਹੋਵੇ, ਕੋਈ ਸ਼ੂਦਰ ਹੋਵੇ, ਕੋਈ ਵੈਸ ਤੇ ਕੋਈ ਚੰਡਾਲ ਹੋਵੇ। ਇਹ ਹੁਣ ਇੱਥੇ ਧਿਆਨ ਦਿਓ ਜੀ ਵੀ ਇਹ ਵਰਨ ਵੰਡ ਗੁਰੂ ਨਾਨਕ ਸਾਹਿਬ ਨਹੀਂ ਮੰਨਦੇ ਇਸ ਗੱਲ ਨੂੰ ਤੇ ਨਾ ਵੰਡ ਰਹੇ ਆ। ਇਹ ਤਾਂ ਜਿਹੜਾ ਸਮਾਜ ਨੇ ਵੰਡੀਆਂ ਪਾਈਆਂ ਹੋਈਆਂ ਨਾ, ਸਮਾਜ ਨੇ ਜਿਹੜੀਆਂ ਵੰਡੀਆਂ ਪਾਈਆਂ ਹੋਈਆਂ ਵੀ ਇਹ ਖੱਤਰੀ ਆ ਜੀ, ਇਹ ਬ੍ਰਾਹਮਣ ਆ ਜੀ, ਇਹ ਸ਼ੂਦਰ ਆ ਜੀ, ਇਹ ਵੈਸ ਆ ਜੀ, ਇਹ ਚੰਡਾਲ ਆ ਜੀ, ਇਹ ਸਮਾਜ ਨੇ ਵੰਡੀਆਂ ਪਾਈਆਂ। ਗੁਰੂ ਨਾਨਕ ਸਾਹਿਬ ਨਹੀਂ ਮੰਨਦੇ ਇਸ ਗੱਲ ਨੂੰ ਵੀ ਕੋਈ ਖੱਤਰੀ ਆ ਤੇ ਕੋਈ ਬ੍ਰਾਹਮਣ ਆ ਤੇ ਕੋਈ ਸ਼ੂਦਰ ਆ ਤੇ ਕੋਈ ਵੈਸ ਆ ਨਾ। ਉਹ ਗੁਰੂ ਮਹਾਰਾਜ ਤਾਂ ਕਹਿੰਦੇ ਆ, ਮਾਨੁਖ ਕੀ ਜਾਤ ਏਕ ਪਛਾਨਬੋ। ਇੱਥੇ ਧਿਆਨ ਦੇਣਾ ਵੀ ਗੁਰਬਾਣੀ 'ਚ ਵੀ ਲਿਖਿਆ ਹੋਇਆ ਜੀ, ਗੁਰਬਾਣੀ ਵਿੱਚ ਤਾਂ ਲਿਖ ਕੇ ਦੱਸਿਆ ਹੋਇਆ ਵੀ ਜਿਹੜਾ ਤੁਸੀਂ ਆ ਵੰਡੀਆਂ ਪਾਈਆਂ ਜਿਹੜੀਆਂ ਮਨੂਵਾਦ ਨੇ, ਇਹ ਵੰਡੀਆਂ ਪਾਈਆਂ ਜਿਹੜੀਆਂ ਵਰਨ ਵੰਡ ਕਰੇ ਹੋਏ ਆ, ਤਾਂ ਦੱਸਿਆ ਮਹਾਰਾਜ ਨੇ ਵੀ ਭਾਈ ਜੇ ਤੁਸੀਂ ਪ੍ਰਭੂ ਪਰਮਾਤਮਾ ਦਾ ਨਾਮ ਜਪੋਗੇ, ਖੱਤਰੀ ਬ੍ਰਾਹਮਣ ਸੂਦ ਵੈਸ ਉਧਰੇ ਸਿਮਰ ਚੰਡਾਲ, ਵੀ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨ ਵਾਲਾ ਕੋਈ ਵੀ ਮਨੁੱਖ ਆ, ਕਿਸੇ ਵੀ ਸ਼੍ਰੇਣੀ ਦੇ ਵਾਹਿਗੁਰੂ, ਕਿਸੇ ਵੀ ਬਰਾਦਰੀ ਵਿੱਚ ਆ, ਸ਼੍ਰੇਣੀ ਤਾਂ ਇੱਕੋ ਹੀ ਆ ਨਾ ਮਨੁੱਖ ਤਾਂ। ਇਹ ਜਿਹੜੀਆਂ ਬਰਾਦਰੀਆਂ ਵੰਡ ਵਰਨ ਕਰੇ ਆ, ਹੁਣ ਆਪਾਂ ਮਤਲਬ ਸਮਝ ਲਏ ਆ ਵਰਨ ਵੰਡ। ਗੁਰਬਾਣੀ ਵਿੱਚ ਦੱਸਿਆ ਲਿਖ ਕੇ ਮਹਾਰਾਜ ਨੇ ਵੀ ਭਾਵੇਂ ਤੂੰ ਕਿਸੇ ਵੀ ਸਮਾਜਿਕ ਦੇ ਨਾਲ, ਕਿਸੇ ਵੀ ਬਰਾਦਰੀ ਦੇ ਨਾਲ ਸੰਬੰਧ ਰੱਖਦਾ ਹੋਵੇ, ਕਿਸੇ ਵੀ ਵਰਨ ਦਾ ਹੋਵੇ, ਪਰਮਾਤਮਾ ਦਾ ਨਾਮ ਸਿਮਰ ਕੇ ਉਹ ਵਿਕਾਰਾਂ ਤੋਂ ਬਚ ਜਾਂਦਾ ਹੈ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਜਿਨ ਜਾਣਿਓ ਪ੍ਰਭ ਆਪਣਾ, ਨਾਨਕ ਤਿਸੇ ਰਵਾਲ। ਜਾਣਿਓ ਮਤਲਬ ਡੂੰਘੀ ਸਾਂਝ ਪਾਈ, ਤਿਸੇ ਰਵਾਲ ਉਸ ਦੀ ਚਰਨ ਧੂੜ ਮੰਗਦਾ ਹੈ ਪ੍ਰਭੂ ਪਰਮਾਤਮਾ ਦੀ, ਜਿਹੜਾ ਮਨੁੱਖ। ਅਗਲੇ ਬੰਦ ਮਹਾਰਾਜ ਦੱਸਦੇ ਨੇ, ਜਿਸ ਵੀ ਮਨੁੱਖ ਨੇ ਆਪਣੇ ਪਰਮਾਤਮਾ ਨਾਲ ਡੂੰਘੀ ਸਾਂਝ ਪਾਈ ਹੈ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਨਾਨਕ ਉਸ ਦੇ ਚਰਨਾਂ ਦੀ ਧੂੜ ਮੰਗਦਾ ਹੈ। ਵਾਹਿਗੁਰੂ। ਗਉੜੀ ਕੀ ਵਾਰ ਮਹੱਲਾ ਚੌਥਾ। ਅੱਗੇ ਗਉੜੀ ਕੀ ਵਾਰ ਚੱਲ ਪਈ ਜੀ, ਪਾਵਨ ਪਵਿੱਤਰ ਅੰਗ 300 ਤੇ ਹੀ ਸੁਭਾਇਮਾਨ ਹੈ। ਮਹਾਰਾਜ ਕਹਿੰਦੇ ਰਾਗ ਗਉੜੀ ਵਿੱਚ ਗੁਰੂ ਅਰਜਨ ਜੀ ਦੀ ਬਾਣੀ ਵਾਰ ਹੈ, ਜਿਹੜੀਆਂ ਆਪਾਂ 22 ਵਾਰਾਂ ਕਹਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਦੇ ਵਿੱਚੋਂ ਇਹ ਵਾਰ ਚੱਲੀ ਹੈ। ਗੁਰਬਾਣੀ ਦਾ ਨਾਂ ਆ ਜੀ ਵਾਰ। ਮਹਾਰਾਜ ਕਹਿੰਦੇ ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਹੈ, ਉਹਨੂੰ ਚਾਹੇ ਅੱਲਾ ਕਹੇ, ਰਾਮ ਕਹੇ, ਵਾਹਿਗੁਰੂ ਕਹੇ, ਇੱਕੋ ਹੀ ਆ ਉਹ, ਪਰ ਉਹ ਮਿਲਦਾ ਗੁਰੂ ਦੀ ਕਿਰਪਾ ਨਾਲ ਹੈ। ਜਦੋਂ ਆਪਾਂ ਗੁਰੂ ਦੀ ਕਿਰਪਾ ਪ੍ਰਾਪਤ ਕਰਾਂਗੇ ਨਾ, ਗੁਰਬਾਣੀ ਸੁਣਾਂਗੇ, ਸਮਝਾਂਗੇ, ਗੁਰੂ ਦੇ ਕਹਿਣ ਮੁਤਾਬਕ ਆਪਣਾ ਜੀਵਨ ਹੋਏਗਾ, ਫਿਰ ਉਹ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੋਏਗੀ। ਸ਼ਲੋਕ ਮਹੱਲਾ ਚੌਥਾ। ਇਹ ਸ਼ਲੋਕ ਗੁਰੂ ਅਮਰਦਾਸ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੈ। ਵਾਹਿਗੁਰੂ ਮਹਾਰਾਜ ਕਹਿੰਦੇ, ਸਤਿਗੁਰ ਪੁਰਖ ਦਿਆਲ ਹੈ, ਜਿਸ ਨੂੰ ਸਮੱਤ ਸਭ ਕੋਏ। ਮਹਾਰਾਜ ਕਹਿੰਦੇ ਸਤਿਗੁਰੂ ਸਭ ਜੀਆਂ ਤੇ ਮਿਹਰ ਕਰਨ ਵਾਲਾ ਹੈ, ਉਸ ਨੂੰ ਹਰੇਕ ਜੀਵ ਇੱਕੋ ਜਿਹਾ ਹੈ, ਉਹਨੂੰ ਨਹੀਂ ਕਿ ਭੇਦ ਭਾਵ ਦਾ ਭਾਵ ਤੱਕ ਮਤਲਬ, ਉਹ ਸਾਰੇ ਮਨੁੱਖਤਾ ਨੂੰ ਇੱਕੋ ਮਿਹਰ ਭਰੀ ਨਜ਼ਰ ਨਾਲ ਦੇਖਦਾ। ਉਹਦੇ ਵਾਸਤੇ ਪੈਸੇ ਧੇਲੇ ਵਾਲਾ ਧਨਾਢ ਵੀ ਉਹੀ ਹੈ ਤੇ ਉਹਦੇ ਵਾਸਤੇ ਗੁਰੂ ਦੀ ਨਜ਼ਰ ਦੇ ਵਿੱਚ ਇੱਕ ਕੌਡੀ ਭੇਟਾ ਕਰਨ ਵਾਲਾ ਵੀ ਉਹੀ ਹੈ।
ਭਾਈ ਗਰੀਬੂ ਆਪਾਂ ਨਾਂ ਸੁਣਿਆ, ਸਾਖੀ ਸੁਣੀ ਹੋਏਗੀ, ਨਾਂ ਤਾਂ ਸੁਣਿਆ ਹੀ ਹੋਏਗਾ। ਮੈਂ 2 ਕੁ ਮਿੰਟ 'ਚ ਕਹਾਂ ਵੀ ਗੁਰੂ ਸਾਹਿਬ ਦੇ ਹੁਣ ਆਪਾਂ ਗੋਲਕ 'ਚ ਪਾ ਦਿੰਦੇ ਹਾਂ। ਉਦੋਂ ਜਦੋਂ ਗੁਰੂ ਸਾਹਿਬ ਸਰੀਰ ਵਿੱਚ ਬਿਰਾਜਮਾਨ ਸਨ, ਉਦੋਂ ਮਤਲਬ ਪਰਚੀ ਕਟਾਈ ਜਾਂਦੀ ਸੀ ਚੜ੍ਹਾਵੇ ਦੀ, ਜੋ ਗੁਰੂ ਨੂੰ ਭੇਟ ਕਰਨਾ ਨਾ ਕਿਸੇ ਨੇ 5, 10, 20, 50 ਜੋ ਵੀ ਹੈ, ਉਹ ਭੇਟਾ ਦੀ ਪਰਚੀ ਕੱਟੀ ਜਾਂਦੀ ਸੀ। ਉਹ ਲੋਕ ਪਰਚੀਆਂ ਕਟਾਉਂਦੇ ਸੀ। ਇੱਕ ਭਾਈ ਗਰੀਬੂ ਆਇਆ, ਉਹਦੇ ਕੋਲੇ ਕੌਡੀ ਸੀ, ਕੌਡੀ ਪਈ ਸੀ ਘਰ 'ਚ ਤੇ ਕੌਡੀ ਲੜ ਬੰਨ੍ਹ ਲਿਆਇਆ। ਭਾਵਨਾ ਪਿਆਰ ਵਾਲਾ ਸੀ। ਤੇ ਜਦੋਂ ਉਹ ਪਰਚੀਆਂ ਕਟਾਉਣ ਲੱਗੇ, ਕੋਈ ਕਿੰਨੇ ਦੀ ਕਟਾਵੇ, ਕੋਈ ਕੁਛ ਭੇਟਾ ਕਰੇ, ਕੋਈ ਕੁਛ ਭੇਟਾ ਕਰੇ, ਤੇ ਉਹ ਗਰੀਬੂ ਦੇ ਮਨ ਵਿੱਚ ਆਇਆ ਵੀ ਇੱਥੇ ਤਾਂ ਯਾਰ ਬਹੁਤ ਭੇਟਾਵਾਂ ਚੜ੍ਹਦੀਆਂ ਹਨ ਤੇ ਮੇਰੇ ਕੋਲ ਇੱਕ ਕੌਡੀ ਜਿਹੀ, ਕੌਡੀ ਜਿਹੀ ਦੇਖ ਕੇ ਨਾ ਮਤਲਬ ਸੰਗ ਜਿਹੀ ਮੰਨ ਗਿਆ ਵੀ ਉਹਨੇ ਪਰਚੀ ਨਹੀਂ ਕਟਾਈ। ਕੌਡੀ ਭਾਵਨਾ ਭੇਟਾ ਲੈ ਕੇ ਆਇਆ ਸੀ ਗੁਰੂ ਦੇ ਦਰਬਾਰ ਵਿੱਚ। ਤੇ ਚਲੋ ਦੀਵਾਨ ਲੱਗਿਆ, ਗੁਰੂ ਸਾਹਿਬ ਤਾਂ ਹੁਣ ਜਾਣੀ ਜਾਣ, ਅੰਦਰ ਦੀਆਂ ਜਾਣਦੇ ਆ, ਕੋਈ ਇਹ ਨਾ ਕਹੇ ਵੀ ਗੁਰੂ ਜਾਣਦਾ ਨਹੀਂ। ਗੁਰੂ ਸਦ ਸਦ ਸੁਣਦਾ, ਸਦ ਵੇਖਦਾ ਹੈ ਗੁਰੂ। ਜੋ ਵੀ ਮਨੁੱਖ ਕਾਰੋਬਾਰ ਕਰਦਾ ਨਾ, ਜੋ ਵੀ ਕੰਮ ਕਰਦਾ ਹੈ, ਚੰਗਾ ਮਾੜਾ ਸਭ ਉਹਦੀ ਕੈਮਰੇ ਦੀ ਅੱਖ ਥੱਲੇ ਆ। ਅਕਾਲ ਪੁਰਖ ਵਾਹਿਗੁਰੂ ਦੇ ਕੈਮਰੇ ਦੀ ਅੱਖ ਥੱਲੇ ਆ। ਸਦਾ ਸੁਣਦਾ ਤੇ ਸਦਾ ਹੀ ਵੇਖਦਾ। ਇੱਥੋਂ ਹੁਣ ਆਪਾਂ ਇਹ ਸਿੱਖਿਆ ਲੈਣੀ ਹੈ ਇਸ ਸਾਖੀ ਤੋਂ। ਜਦੋਂ ਭਾਈ ਗਰੀਬੂ ਨੇ ਭਾਈ ਕੌਡੀ ਆਪਦੀ ਸ਼ਰਮ ਜਿਹੀ ਮਹਿਸੂਸ ਕਰਕੇ ਕੌਡੀ ਭੇਟ ਨਾ ਕੀਤੀ, ਪਰਚੀ ਨਾ ਕਟਾਈ। ਚਲੋ ਦੀਵਾਨ ਲੱਗਿਆ, ਗੁਰੂ ਜਾਣਦੇ ਨੇ, ਤੇ ਸਮਾਪਤੀ ਤੇ ਗੁਰੂ ਸਾਹਿਬ ਕਹਿੰਦੇ, ਭਾਈ ਜਿੰਨੇ ਵੀ ਸੰਗਤ ਆਈ ਹੈ, ਸਾਰਿਆਂ ਨੇ ਆਪਣੀਆਂ ਭੇਟਾਵਾਂ ਚੜ੍ਹਾਤੀਆਂ ਨਾ, ਪਰਚੀ ਕਟਾ ਲਈ ਨਾ ਸਾਰਿਆਂ ਨੇ? ਚਲੋ ਸੰਗਤ ਨੇ ਰਿਸਪੌਂਸ ਦਿੱਤਾ ਵੀ ਹਾਂਜੀ। ਫੇਰ ਦੁਬਾਰੇ ਗੁਰੂ ਸਾਹਿਬ ਬੋਲੇ, ਭਾਈ ਜੇ ਕੋਈ ਰਹਿੰਦਾ ਤਾਂ ਆਪਦੀ ਭਾਵਨਾ ਭੇਟਾ ਰੱਖੇ ਗੁਰੂ ਦੇ ਚਰਨਾਂ ਵਿੱਚ। ਫੇਰ ਵੀ ਨਾ, ਤੀਜੀ ਵਾਰੀ ਜਦੋਂ ਕਿਹਾ ਤੇ ਭਾਈ ਗਰੀਬੂ ਫੇਰ ਨਾ ਉੱਠਿਆ, ਤੇ ਗੁਰੂ ਮਹਾਰਾਜ ਕਹਿੰਦੇ ਆਪਣੇ ਆਸਣ ਤੋਂ ਉੱਠ ਕੇ ਆ ਕੇ ਤੇ ਉਹ ਭਾਈ ਗਰੀਬੂ ਦੇ ਲੜ ਬੰਨ੍ਹੀ ਹੋਈ ਕੌਡੀ ਲਿਆ ਕੇ ਖੋਲ੍ਹ ਲਈ, ਗੰਢ ਖੋਲ੍ਹ ਲਈ। ਮਹਾਰਾਜ ਕਹਿੰਦੇ, ਗਰੀਬੂ, ਤੂੰ ਇੰਨੀ ਸੋਹਣੀ ਭੇਟਾ ਭਾਵਨਾ ਲੈ ਕੇ ਆਇਆ, ਪਿਆਰ ਦੀ ਭਾਵਨਾ ਭੇਟਾ ਲੈ ਕੇ ਆਇਆ ਤੂੰ, ਤੇ ਗੁਰੂ ਦੇ ਘਰ ਵਿੱਚ ਭੇਟਾ ਕਿਉਂ ਨਹੀਂ ਕਰਦਾ? ਕਿਸੇ ਪਾਸੇ ਤਾਂ ਗੁਰੂ ਕੌਡੀ ਵੀ ਮੰਗ ਕੇ ਲੈ ਲੈਂਦਾ, ਪਰ ਭਾਵਨਾ ਭੇਟਾ ਪਿਆਰ ਵਾਹਿਗੁਰੂ ਪਿਆਰ ਦੀ ਭਾਵਨਾ ਵਾਲਿਆਂ ਤੋਂ ਕੌਡੀ ਵੀ ਮੰਗ ਕੇ ਲੈ ਲੈਂਦਾ ਵੀ ਭਾਈ ਰੱਖ ਤੇ ਕੌਡੀ ਆਪਣੀ ਭੇਟਾ। ਤੇ ਕਰੋੜਾਂ ਅਰਬਾਂ ਕਰੋੜਾਂ ਵਾਲੇ ਹੰਕਾਰੀਆਂ ਨੂੰ ਦਰ ਤੋਂ ਵੀ ਮੋੜ ਦਿੰਦਾ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਜਿਹੜੇ ਹੰਕਾਰੀ ਨੇ, ਨਿੰਦਕ ਨੇ, ਉਹਨਾਂ ਵੱਲੀ ਪਿੱਠ ਕਰ ਲੈਂਦਾ ਗੁਰੂ ਤੇ ਨਾਮ ਜਪੀਆਂ ਵੱਲੀ ਮੁਖ ਕਰਦਾ।
ਤੇ ਪ੍ਰੇਮ ਵਾਲਿਆਂ ਦੀ ਕੌਡੀ ਵੀ ਪ੍ਰਵਾਨ ਕਰਦਾ ਹੈ ਤੇ ਹੰਕਾਰੀਆਂ ਦੇ ਕਰੋੜਾਂ ਨੂੰ ਵੀ ਠੋਕਰਾਂ ਮਾਰ ਦਿੰਦਾ ਹੈ। ਐਸਾ ਹੈ ਸਤਿਗੁਰੂ ਆਪਣਾ ਭਾਈ। ਇਸ ਗੁਰੂ ਦੇ ਲੜ ਲੱਗੀਏ, ਵਹਿਮ ਭਰਮ ਕਰਮ ਕਾਂਡ ਛੱਡੀਏ, ਝੂਠੀਆਂ ਮੰਨਤਾਂ ਮਨਤਾਵਾਂ ਘਰਾਂ ਵਿੱਚੋਂ ਕੱਢੀਏ, ਫੇਰ ਕੁਛ ਅਸੀਂ ਗੁਰੂ ਵਾਲੇ ਅਖਵਾ ਸਕਦੇ ਹਾਂ। ਮਹਾਰਾਜ ਕਹਿੰਦੇ, ਸਤਿਗੁਰ ਪੁਰਖ ਦਿਆਲ ਹੈ, ਜਿਸ ਨੂੰ ਸਮੱਤ ਸਭ ਕੋਏ। ਸਤਿਗੁਰੂ ਸਭ ਜੀਆਂ ਦੇ ਮਿਹਰ ਕਰਨ ਵਾਲਾ ਹੈ, ਉਸ ਨੂੰ ਹਰੇਕ ਜੀਵ ਇੱਕੋ ਜਿਹਾ ਹੈ। ਕੌਡੀ ਰੱਖਣ ਵਾਲਾ ਵੀ ਤੇ ਕਰੋੜਾਂ ਰੁਪਈਏ ਅਰਪਣ ਕਰਨ ਵਾਲਾ ਵੀ ਗੁਰੂ ਘਰ ਵਿੱਚ ਇੱਕੋ ਬਰਾਬਰ ਨੇ। ਇਹ ਨਹੀਂ ਹੈ ਵੀ ਕਰੋੜਾਂ ਵਾਲੇ ਵਾਸਤੇ ਸਪੈਸ਼ਲ ਖਾਣਾ ਤੇ ਸਪੈਸ਼ਲ ਸੋਫੇ ਲੱਗ ਜਾਣਗੇ ਨਾ। ਉਸੇ ਪੰਗਤ ਜੀ ਅਕਬਰ ਆਇਆ ਸੀ ਨਾ ਗੋਇੰਦਵਾਲ ਸਾਹਿਬ, ਅਕਬਰ ਨੂੰ ਵੀ ਇਹੀ ਸਿਧਾਂਤ ਸਮਝਾਇਆ ਸੀ। ਸਿੱਖਾਂ ਨੇ ਦੱਸਿਆ ਵੀ ਮਹਾਰਾਜ ਅਕਬਰ ਆਇਆ, ਹਿੰਦੁਸਤਾਨ ਦਾ ਬਾਦਸ਼ਾਹ ਸੀ। ਗੁਰੂ ਮਹਾਰਾਜ ਕਹਿੰਦੇ ਉਹਨਾਂ ਨੂੰ ਗੁਰੂ ਘਰ ਦੀ ਮਰਯਾਦਾ ਸਮਝਾ ਦਿਓ ਵੀ ਇਸ਼ਨਾਨ ਪਾਣ ਤੇ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਪਾਣੀ ਛਕਣਾ। ਅਕਬਰ ਨੇ ਵੀ ਪ੍ਰਸ਼ਾਦਾ ਪਾਣੀ ਪੰਗਤ 'ਚ ਬਹਿ ਕੇ ਹੀ ਛਕਿਆ ਸੀ। ਕਿ ਮਹਾਰਾਜ ਕਹਿੰਦੇ ਨੇ ਵੀ ਸਾਰਿਆਂ ਤੇ ਮਿਹਰ ਕਰਨ ਵਾਲੇ ਇਸ ਗੁਰੂ ਨੂੰ ਹਰੇਕ ਜੀਵ ਇੱਕੋ ਜਿਹਾ ਹੈ। ਇਹ ਪੰਕਤੀ ਦੀ ਆਪਾਂ ਗੱਲ ਸਮਝ ਰਹੇ ਹਾਂ। ਏਕੋ ਦ੍ਰਿਸ਼ਟ ਕਰ ਵੇਖਦਾ, ਮਨ ਭਾਵਨੀ ਤੇ ਸਿੱਧ ਹੋਏ। ਆ ਗਈ ਨਾ ਪੰਕਤੀ, ਇੱਕੋ ਨਜ਼ਰ ਨਾਲ ਦੇਖਦਾ ਗੁਰੂ ਤੇ ਮਨ ਦੀ ਭਾਵਨਾ ਤੇ ਉਹ ਸਿੱਧ ਹੁੰਦਾ, ਖੁਸ਼ ਹੁੰਦਾ। ਮਨ ਦੀ ਭਾਵਨਾ ਦੇਖਣੀ ਆ ਉਹਨੇ ਵੀ ਕੀ ਆ, ਤੇਰੇ ਕੱਪੜੇ ਨਹੀਂ ਮਹਿੰਗੇ ਦੇਖਣੇ, ਤੇ ਉਹਨੇ ਇਹ ਨਹੀਂ ਦੇਖਣਾ ਵੀ ਤੂੰ ਕਿੰਨਾ ਪੈਸਾ ਚੜ੍ਹਾਤਾ ਨਾ, ਤੇਰੀ ਭਾਵਨਾ ਦੇਖਣੀ ਆ ਵੀ ਤੂੰ ਕਿਸ ਭਾਵ ਨਾਲ ਪ੍ਰੇਮ ਭੇਟਾ ਲੈ ਕੇ ਆਇਆ ਭਾਈ। ਮਹਾਰਾਜ ਕਹਿੰਦੇ, ਏਕ ਦ੍ਰਿਸ਼ਟ ਕਰ ਵੇਖਦਾ, ਮਨ ਭਾਵਨੀ ਤੇ ਸਿੱਧ ਹੋਏ। ਉਹ ਸਭਨਾਂ ਵੱਲ ਇੱਕੋ ਨਿਗਾਹ ਨਾਲ ਵੇਖਦਾ ਹੈ, ਪਰ ਜੀਵ ਨੂੰ ਆਪਣੇ ਉੱਦਮ ਦੀ ਸਫਲਤਾ ਆਪਣੇ ਮਨ ਦੀ ਭਾਵਨਾ ਕਰਕੇ ਹੁੰਦੀ ਹੈ। ਭਾਵ ਅਜਿਹੀ ਮਨ ਦੀ ਭਾਵਨਾ, ਜਿਹੀ ਮਨ ਦੀ ਭਾਵਨਾ ਤੇਹੀ ਮੁਰਾਦ ਮਿਲਦੀ ਹੈ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਸਤਿਗੁਰ ਵਿੱਚ ਅੰਮ੍ਰਿਤ ਹੈ, ਹਰ ਉੱਤਮ ਹਰ ਪਦ ਸੋਏ। ਮਹਾਰਾਜ ਕਹਿੰਦੇ ਸਤਿਗੁਰੂ ਦੇ ਕੋਲ ਹਰੀ ਦੇ ਸ੍ਰੇਸ਼ਟ ਨਾਮ ਦਾ ਅੰਮ੍ਰਿਤ ਹੈ। ਨਾਨਕ ਕਿਰਪਾ ਤੇ ਹਰ ਧਿਆਈਏ, ਗੁਰਮੁਖ ਪਾਵੇ ਕੋਏ। ਗੁਰਮੁਖ ਦਾ ਮਤਲਬ ਵੀ ਗੁਰਮੁਖ ਗੁਰੂ ਦੀ ਗੱਲ ਮੰਨਣ ਵਾਲਾ ਹੈ।
ਕਈ ਮੇਰੇ ਵਰਗੇ ਬਾਣੇ ਪਾ ਕੇ ਉੱਤੋਂ ਦਿਖਦੇ ਨੇ ਗੁਰਮੁਖ, ਲੋਕਾਂ ਨੂੰ ਤਾਂ ਗੁਰਮੁਖ ਦਿਖਦੇ ਨੇ, ਬੜਾ ਗੁਰਮੁਖ ਹੈ, ਤੇ ਅੰਦਰ ਦੀ ਖੋਟ ਨੂੰ ਸਿਰਫ ਗੁਰੂ ਹੀ ਜਾਣਦਾ। ਤੇ ਆਪ ਵੀ ਮਨੁੱਖ ਜਾਣਦਾ ਹੁੰਦਾ ਵੀ ਮੇਰੇ ਅੰਦਰ ਹੁਣ ਕੀ ਚੱਲ ਰਿਹਾ, ਕਿੰਨਾ ਕੁ ਮੇਰਾ ਮਨ ਸ਼ੁੱਧ ਹੋਇਆ ਗੁਰਬਾਣੀ ਸੁਣ ਕੇ ਤੇ ਕਿੰਨੀ ਕੁ ਹਜੇ ਘਾਟ ਆ, ਜਾਣਦਾ ਹੁੰਦਾ ਮਨੁੱਖ ਸਭ। ਤੇ ਗੁਰੂ ਤਾਂ ਜਾਣਦਾ ਹੀ ਆ। ਆਪਾਂ ਗਰੀਬੋ ਵਾਲੀ ਸਾਖੀ ਤੋਂ ਸਿੱਖਿਆ ਲੈ ਲਈ। ਇਹ ਭਾਈ ਆਪਾਂ ਸਾਖੀਆਂ, ਸਾਖੀ ਦਾ ਮਤਲਬ ਹੀ ਇਹ ਹੁੰਦਾ ਸਿੱਖਿਆ ਲੈਣੀ। ਗੁਰੂ ਤੋਂ ਸਿੱਖਿਆ ਲੈ ਕੇ ਗੁਰੂ ਦੀ ਗੱਲ ਲੜ ਬੰਨ੍ਹ ਲਈਏ, ਮਨ ਦੇ ਲੜ ਬੰਨ੍ਹ ਲਈਏ। ਮਨ ਵਿੱਚ ਗੱਠ ਦਿੱਤੀ ਹੋਈ ਆ ਗੁਰੂ ਦੇ ਸ਼ਬਦ ਵਿਚਾਰ ਦੀ, ਗੁਰੂ ਦੀ ਗੱਲ ਦੀ ਗੱਠ ਦਿੱਤੀ ਆ, ਆਪਣੇ ਲੜ ਬੰਨ੍ਹੀ ਹੋਈ ਆ ਗੱਲ, ਭੁੱਲਣੀ ਨਹੀਂ। ਮਹਾਰਾਜ ਕਹਿੰਦੇ, ਨਾਨਕ ਕਿਰਪਾ ਤੇ ਹਰ ਧਿਆਈਏ, ਗੁਰਮੁਖ ਪਾਵੇ ਕੋਇ। ਮਹਾਰਾਜ ਕਹਿੰਦੇ, ਹੇ ਨਾਨਕ, ਇਹੀ ਹਰੀ ਨਾਮ ਜੀਵ ਪ੍ਰਭੂ ਦੀ ਕਿਰਪਾ ਨਾਲ ਸਿਮਰਦਾ ਹੈ। ਸਤਿਗੁਰੂ ਦੇ ਸਨਮੁਖ ਹੋ ਕੇ ਕੋਈ ਭਾਗਾਂ ਵਾਲਾ ਹਾਸਲ ਕਰ ਸਕਦਾ ਹੈ। ਸਨਮੁਖ, ਸਨਮੁਖ ਦਾ ਮਤਲਬ ਇਹੀ ਆ ਬਈ ਅਸੀਂ ਗੁਰੂ ਦੇ ਸਨਮੁਖ ਹਾਂ ਤੇ ਗੁਰੂ ਤੋਂ ਇਲਾਵਾ ਕਿਸੇ ਨੂੰ ਅਸੀਂ ਮੱਥਾ ਨਹੀਂ ਟੇਕਦੇ ਤੇ ਗੁਰੂ ਤੋਂ ਇਲਾਵਾ ਕਿਸੇ ਦੀ ਗੱਲ ਨਹੀਂ ਮੰਨਦੇ। ਜੋ ਗੁਰ ਕਹੇ ਸੋਈ ਭਲ ਮਾਨੋ, ਉਹਨੂੰ ਭਲਾ ਕਰਕੇ ਮੰਨ। ਗੁਰੂ ਸਾਹਿਬ ਕਹਿੰਦੇ, ਜੋ ਗੁਰੂ ਸਾਹਿਬ ਕਹਿੰਦੇ ਨੇ ਉਹਨੂੰ ਭਲਾ ਕਰਕੇ ਮੰਨ ਵੀ ਇਹਦੇ ਵਿੱਚ ਤੇਰਾ ਭਲਾ ਹੈ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਮਹੱਲਾ ਚੌਥਾ, ਹਉਮੈ ਮਾਇਆ ਸਭ ਬਿਖ ਹੈ, ਨਿਤ ਜਗ ਤੋਟਾਂ ਸੰਸਾਰ। ਹੁਣ ਆਪਾਂ ਬਾਣੀ ਪੜ੍ਹ ਲਈ, ਪੰਕਤੀ ਪੜ੍ਹ ਲਈ, ਜਦੋਂ ਆਪਾਂ ਇਹਦੇ ਅਰਥ ਨੂੰ ਨਹੀਂ ਸਮਝਦੇ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਕਿਹਾ ਸਤਿਗੁਰਾਂ ਨੇ। ਤਾਂ ਹੀ ਜਿਹੜੇ ਬਾਣੀ ਨਹੀਂ ਸੁਣਦੇ, ਤੇ ਜੇ ਕਿਸੇ ਨੂੰ ਇਹੋ ਜਿਹੀ ਗੱਲ ਸੁਣਾਉਂਦੇ ਆ, ਆਪਾਂ ਬਾਹਰ ਹੀ ਸੁਣਾਉਂਦੇ, ਚਲੋ ਗੁਰਦੁਆਰੇ ਤਾਂ ਸੁਣਾਉਂਦੇ ਹੀ ਆ ਮਹਾਰਾਜ ਦੀ ਕਿਰਪਾ ਨਾਲ, ਜਦੋਂ ਬਾਹਰ ਵੀ ਕਿਤੇ ਗੱਲ ਸੁਣਾਉਂਦੇ ਆ ਤਾਂ ਕਈ ਭੈਣ ਭਰਾ ਕਹਿ ਦੇਣਗੇ, ਆਹ ਗੱਲ ਤਾਂ ਕਿਤੇ ਸੁਣੀ ਨਹੀਂ, ਜਿਹੜੀ ਤੂੰ ਦੱਸੀ ਜਾਂਦਾ, ਕਿਤੇ ਅਸੀਂ ਤਾਂ ਸੁਣੀ ਹੋਈ ਨਹੀਂ। ਜੇ ਆਪਾਂ ਬਾਣੀ ਨੂੰ ਸੁਣਾਂਗੇ ਭਾਈ, ਅਰਥਾਂ ਸਮੇਤ ਬਾਣੀ ਪੜ੍ਹਾਂ ਸੁਣਾਂਗੇ ਤਾਂ ਤਾਂ ਪਤਾ ਲੱਗਣਾ। ਮੈਂ ਹੁਣ ਕਈ ਵਾਰੀ ਦੱਸਿਆ ਨਾ ਵੀ 70 ਦਾ ਮੇਰਾ ਜਨਮ ਆ ਤੇ 2005-6 ਤੱਕ ਗੁਰੂ ਸਾਹਿਬ ਨੂੰ ਇਕੱਲਾ ਮੱਥਾ ਹੀ ਟੇਕਿਆ। ਮੱਥਾ ਟੇਕਿਆ, ਦੋ ਪਤਾਸੇ ਲਏ, ਕੜਾਹ ਪ੍ਰਸ਼ਾਦ ਬਣਿਆ ਤਾਂ ਉਹ ਲੈ ਕੇ ਚਲੋ ਜੀ ਘਰ ਨੂੰ। ਹਾਂ ਬਈ ਗੁਰਦੁਆਰੇ ਜਾ ਆਏ, ਹਾਂ ਬਈ ਗੁਰੂ ਨੂੰ ਮੱਥਾ ਟੇਕ ਆਂਦਾ। ਮਹਾਰਾਜ ਕਹਿੰਦੇ ਮੱਥਾ ਟੇਕਣ ਨਾਲ ਤੇਰਾ ਕੱਖ ਵੀ ਨਹੀਂ ਸਵਰਨਾ, ਭਲਾ 100 ਵਾਰੀ ਮੱਥਾ ਟੇਕ ਲਾ। ਮਹਾਰਾਜ ਕਹਿੰਦੇ ਹੁਣ ਇੱਥੇ ਐਂ ਨਾ ਸਮਝੋ ਵੀ ਆਪਾਂ ਮੱਥਾ ਟੇਕਣਾ ਹੀ ਨਹੀਂ ਟੇਕਣਾ। ਉਹ ਤਾਂ ਗੁਰੂ ਸਾਹਿਬ ਸਮਝਾਉਣਾ ਕਰਦੇ ਨੇ ਵੀ ਤੂੰ ਭਾਵੇਂ ਭਾਈ 100 ਵਾਰੀ ਮੱਥਾ ਟੇਕ ਲਾ ਕੇ, ਜੇ ਤੂੰ ਗੁਰੂ ਦੀ ਗੱਲ ਨਹੀਂ ਮੰਨਣੀ ਕੋਈ, ਗੁਰੂ ਤੈਨੂੰ ਕਹਿੰਦਾ ਸਾਬਤ ਸੂਰਤ ਰਹਿਣਾ।
ਜਿਹੋ ਜਿਹਾ ਪ੍ਰਭੂ ਪਰਮਾਤਮਾ ਨੇ ਤੈਨੂੰ ਪੈਦਾ ਕੀਤਾ, ਮਨੁੱਖ ਦੇ ਮੁੱਖ ਤੇ ਦਾੜ੍ਹਾ ਆਉਂਦਾ, ਠੀਕ ਆ ਜੀ, ਤੇ ਇਹਨੂੰ ਕਟਾਉਣਾ ਨਹੀਂ। ਜੇ ਤੂੰ ਕਟਾਉਣਾ ਨਾਈ ਦੀ ਦੁਕਾਨ ਤੇ ਜਾ ਕੇ, ਤੇ ਮਹਾਰਾਜ ਨੇ ਗੁਰਬਾਣੀ 'ਚ ਲਿਖਿਆ, ਮੈਂ ਨਹੀਂ ਕਿਹਾ ਜੀ, ਸਤਿਗੁਰੂ ਕਹਿੰਦੇ ਨੇ, ਅੱਗੇ ਜਾ ਕੇ ਪੰਕਤੀਆਂ ਆਉਣੀਆਂ ਉਹ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਜਾਂ ਕੋਈ ਭੈਣ ਆ ਪਾਰਲਰਾਂ ਤੇ ਜਾਂਦੀ ਆ, ਜਾਂ ਕੋਈ ਭਾਈ ਆ ਨਾਈ ਦੀ ਦੁਕਾਨ ਤੇ ਜਾ ਕੇ ਵੀ ਆ ਦਾੜ੍ਹੀ ਜਿਹੀ ਬਣਾ ਲਿਆਵਾਂ ਮੈਂ, ਕਹਿੰਦੇ ਬਣਾ ਲਿਆਵਾਂ। ਉਹ ਪ੍ਰਭੂ ਪਰਮਾਤਮਾ ਦੀ ਬਣਾਈ ਹੋਈ ਨੂੰ ਪ੍ਰਵਾਨ ਹੀ ਨਹੀਂ ਕੀਤਾ, ਬਣਾਉਣ ਚੱਲਿਆ ਗਿਆ, ਕਹਿੰਦਾ ਬਣਾ ਲਿਆਵਾਂ। ਤੇ ਮਹਾਰਾਜ ਕਹਿੰਦੇ ਤੂੰ ਬੇਈਮਾਨ ਆ ਜੀ, ਗੁਰਬਾਣੀ ਕਹਿੰਦੀ ਆ, ਮੈਂ ਨਹੀਂ ਕਿਹਾ, ਪੁੱਛ ਲਿਓ ਜਦੋਂ ਮਰਜ਼ੀ ਆ, ਜੇ ਕਿਸੇ ਨੇ ਘੇਰਨਾ ਘੇਰ ਵੀ ਲਿਓ, ਕੋਈ ਨਹੀਂ। ਮਹਾਰਾਜ ਕਹਿੰਦੇ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਉਹ ਬੇਈਮਾਨ ਆ ਜਿਹੜਾ ਆਪਦੀ ਸਾਬਤ ਸੂਰਤ, ਰੱਬ ਦੀ ਬਣਾਈ ਹੋਈ ਸਾਬਤ ਸੂਰਤ ਨੂੰ ਭੰਨਦਾ, ਵੀ ਆ ਚਿੱਟੇ ਜਿਹੇ ਕਢਾ ਦੇਵਾਂ ਜਾਂ ਇਹਨਾਂ ਨੂੰ ਰੰਗ ਲਵਾਂ, ਰੰਗਣੀ ਵੀ ਹੈ ਨਹੀਂ। ਮਹਾਰਾਜ ਕਹਿੰਦੇ ਹਉਮੈ ਮਾਇਆ ਸਭ ਬਿਖ ਹੈ, ਨਿਤ ਜਗ ਤੋਟਾਂ ਸੰਸਾਰ। ਮਾਇਆ ਤੋਂ ਉਪਜੀ ਹੋਈ ਹਉਮੈ ਨਿਰੋਲ ਜ਼ਹਿਰ ਹੈ। ਮਹਾਰਾਜ ਕਹਿੰਦੇ ਨਿਰੋਲ ਪੂਰੀ ਜ਼ਹਿਰ ਆ। ਮਾਇਆ ਤੋਂ ਉਪਜੀ ਹੋਈ ਹਉਮੈ ਨਿਰੋਲ ਜ਼ਹਿਰ ਦਾ ਕੰਮ ਕਰਦੀ ਹੈ। ਇਸ ਦੇ ਪਿੱਛੇ ਲੱਗਿਆਂ ਸਦਾ ਜਗਤ ਵਿੱਚ ਘਾਟਾ ਹੈ। ਮੋਹ ਮਾਇਆ ਦੇ ਪਿੱਛੇ ਲੱਗਣ ਵਾਲੇ ਨੇ ਘਾਟਾ ਹੀ ਖਾਧਾ ਮਨੁੱਖ ਨੇ। ਤੇ ਆਪਾਂ ਵੀ ਮੋਹ ਮਾਇਆ ਦੇ ਵਿੱਚੋਂ ਭਾਈ ਨਿਕਲ ਕੇ ਗੁਰੂ ਦਾ ਗਿਆਨ ਲਈਏ, ਜਿੰਨੇ ਵੀ ਸਵਾਸ ਬਚਦੇ ਨੇ ਗੁਰੂ ਦੇ ਲੇਖੇ ਵਿੱਚ ਲੱਗ ਜਾਣ। ਅੱਗੇ ਮਹਾਰਾਜ ਕਹਿੰਦੇ ਨੇ ਲਾਹਾ ਹਰ ਤਨ ਖੱਟਿਆ, ਗੁਰਮੁਖ ਸ਼ਬਦ ਵਿਚਾਰ। ਹੁਣ ਜਿਹੜਾ ਸ਼ਬਦ ਦੀ ਵਿਚਾਰ ਕਰਦਾ ਤੇ ਸੁਣਦਾ, ਮਹਾਰਾਜ ਕਹਿੰਦੇ ਉਹ ਗੁਰਮੁਖ ਆ। ਹੁਣ ਮੈਨੂੰ ਨਾ ਕਹਿਣ ਲੱਗ ਜਾਓ ਵੀ ਤੂੰ ਵੱਡਾ ਗੁਰਮੁਖ ਬਣ ਗਿਆ। ਲੈ ਨਾ ਭਾਈ, ਆਪਾਂ ਗੁਰਮੁਖ ਕਿੱਥੇ ਆ? ਗੁਰਮੁਖਾਂ ਵਾਲੀ ਤਾਂ ਬਹੁਤ ਵੱਡੀ ਹਸਤੀ ਆ ਗੁਰਮੁਖ ਤਾਂ। ਗੁਰਮੁਖ ਤਾਂ ਨਾਈ ਦੀ ਦੁਕਾਨ ਤੇ ਕੇਸ ਨਹੀਂ ਕਟਾਉਂਦਾ, ਜਾ ਕੇ ਖੋਪਰ ਤੁੜਵਾ ਲੈਂਦਾ। ਭਾਈ ਤਾਰੂ ਸਿੰਘ ਦੇ ਸਾਹਮਣੇ ਚੈਲੰਜ ਸੀ ਵੀ ਸਿੱਖੀ ਛੱਡ ਦੇ, ਤੈਨੂੰ ਛੱਡਿਆ। ਜ਼ਕਰੀਏ ਨੇ ਕੀ ਕਿਹਾ ਸੀ? ਕਹਿੰਦਾ ਇਹ ਕੇਸਾਂ ਨਾਲ ਬਹੁਤ ਪਿਆਰ ਕਰਦੇ ਆ ਸਿੱਖ ਆ ਜਿਹੜੇ, ਇਹਦੇ ਕੇਸ ਕੱਟੋ। ਜੁਰਤ ਨਾਲ ਕਿਹਾ ਸੀ ਭਾਈ ਤਾਰੂ ਸਿੰਘ ਨੇ, ਜ਼ਕਰੀਆ ਕੇਸਾਂ ਨੂੰ ਹੱਥ ਨਹੀਂ ਲਾਉਣ ਦੇਣਾ, ਤੈਨੂੰ ਇਹਨਾਂ ਤੋਂ ਤਕਲੀਫ ਆ ਨਾ ਮੇਰਿਆਂ ਕੇਸਾਂ ਤੋਂ, ਮੇਰਾ ਖੋਪਰ ਉਤਾਰ ਲੈ। ਇੱਥੋਂ ਅਸੀਂ ਸਿੱਖਿਆ ਲੈਣੀ ਆ ਵੀ ਸਿੱਖੀ ਸਿਧਾਂਤਾਂ ਮੁਤਾਬਕ ਕੇਸ ਨਹੀਂ ਕਟਾਏ ਜਾਂਦੇ, ਖੋਪਰ ਤਾਂ ਤੁੜਵਾਇਆ ਜਾ ਸਕਦਾ। ਮਹਾਰਾਜ ਕਹਿੰਦੇ ਗੁਰਮੁਖਾਂ ਦੀ ਨਿਸ਼ਾਨੀ ਆ ਜੀ ਇਹ, ਬੰਦ ਬੰਦ ਕਟਵਾ ਲੈਂਦੇ ਨੇ, ਦੇਗਾਂ ਵਿੱਚ ਕੱਢ ਜਾਂਦੇ ਨੇ, ਨੀਹਾਂ ਵਿੱਚ ਖੜ੍ਹ ਜਾਂਦੇ ਨੇ, ਇਹ ਨੇ ਗੁਰਮੁਖ।
ਆਪਾਂ ਵੀ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ ਤੇ ਗੁਰਮੁਖਾਂ ਵਾਲੀ ਲਾਈਨ ਵਿੱਚ ਤਾਂ ਚੱਲ ਪਈਏ। ਭਲਾ ਪਿੱਛੇ ਹੀ ਖੜ੍ਹੇ ਹੋ ਜੇ ਇਸ਼ਾਰਿਆਂ ਤੋਂ, ਗੁਰਮੁਖਾਂ ਵਾਲੀ ਲਾਈਨ 'ਚ ਲੱਗ ਜਾ। ਮਹਾਰਾਜ ਕਹਿੰਦੇ, ਹਰ ਲਾਹਾ ਧਨ ਖੱਟਿਆ ਗੁਰਮੁਖ ਸ਼ਬਦ ਵਿਚਾਰ।